ਵਿਸ਼ਵ ਪ੍ਰਸਿੱਧ ਸ਼ਹਿਰ ਗੁਰੂ ਕੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਸ ਦੇ ਹਾਲਾਤ ਪਿਛਲੇ ਦੋ ਸਾਲਾਂ ਤੋਂ ਬਦ ਨਾਲੋਂ ਬਦਤਰ ਹੋਏ ਨੇ। ਸ਼ਹਿਰ ਵਿੱਚ ਕਿਸੇ ਵੀ ਸੜਕ ਤੇ ਜਾਓ, ਤੁਹਾਨੂੰ ਵੱਡੇ ਵੱਡੇ ਟੋਏ ਨਜ਼ਰ ਆਣਗੇ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਪਏ ਨੇ। ਸ਼ਹਿਰ ਵਾਸੀ ਹੁਣ ਹਰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲ ਕਰੀਏ ਅੰਮ੍ਰਿਤਸਰ ਜਲੰਧਰ ਰੋਡ ਦੀ, ਤਾਂ ਦਬੁਰਜੀ ਵਿਖੇ ਬਣ ਰਿਹਾ ਫਲਾਈਓਵਰ ਵਾਹਨ ਚਾਲਕਾਂ ਤੇ ਦਬੁਰਜੀ ਵਾਸੀਆਂ ਲਈ ਸਿਰ ਦਰਦ ਬਣਿਆ ਹੋਇਆ। ਜਦੋਂ ਮੀਂਹ ਪੈਂਦਾ ਹੈ ਤਾਂ ਸੜਕ ਤੇ ਪਾਣੀ ਖੜਾ ਹੋ ਜਾਂਦਾ ਹੈ ਅਤੇ ਜੇ ਪਾਣੀ ਸੁੱਕਦਾ ਹੈ ਤਾਂ ਮਿੱਟੀ ਉੱਠਦੀ ਹੈ। ਦੋਨੋਂ ਸਰਵਿਸ ਲੇਨ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਹਨ, ਜਿਸ ਵੱਲ ਕਿਸੇ ਦਾ ਧਿਆਨ ਨਹੀਂ ਆ ਰਿਹਾ। ਦਿਨ ਬ ਦਿਨ ਹਾਦਸੇ ਹੋ ਰਹੇ ਹਨ। ਸੋ ਪ੍ਰਸ਼ਾਸਨ ਅਤੇ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਜਲਦ ਇਸ ਵੱਲ ਧਿਆਨ ਦਿੱਤਾ ਜਾਵੇ।
ਇਹ ਭਾਜੀ ਦਬੁਰਜੀ ਜੀਟੀ ਰੋਡ ਆ ਜੀ, ਮੇਨ ਹਾਈਵੇ ਆ। ਇੱਥੇ ਇੱਥੇ ਇੰਨਾ ਕੁ ਜ਼ਿਆਦਾ ਜਾਮ ਆ ਭਾਜੀ, ਇੱਥੋਂ ਲਾਗੋਂ ਕੋਈ ਡਿੱਗਦੇ ਆ ਲੋਕੀ, ਨਿਆਣੇ ਨਿੱਕੇ ਨਿੱਕੇ ਬੱਚੇ ਵਿੱਚ ਡੁੱਬਦੇ ਆ। ਐਕਟਿਵਾ, ਮੋਟਰਸਾਈਕਲ ਜਿਹੜੇ ਛੋਟੇ ਬੈਟਰੀ ਵਾਲੇ ਆ, ਉਹ ਆ ਖੱਡਿਆਂ ਦੇ ਵਿੱਚ ਫਸ ਜਾਂਦੇ ਆ ਤੇ ਐਡੀ ਮੁਸ਼ਕਲ ਉਹਨਾਂ ਨੂੰ ਬਚਾਈਦਾ ਵਾ ਤੇ ਚਲੋ ਉਹਨਾਂ ਨੂੰ ਦੱਸੀਦਾ ਵੀ ਆ ਕਿ ਤੁਸੀਂ ਸਾਈਡ ਤੋਂ ਲੰਘੋ ਜਾਂ ਕਿੱਦਾਂ। ਇਹ ਪੁਲ ਵਾਲਿਆਂ ਤੇ ਇੰਨੀ ਕੁ ਮਾੜੀ ਕਰਤੂਤ ਆ, ਇਹਨਾਂ ਨੂੰ ਚਾਹੀਦਾ ਵਾ ਕਿ ਚਲੋ ਜਿੱਦਾਂ ਟੋਏ ਪਏ ਆ, ਪਾਣੀ ਪਿਆ ਵਾ, ਕੱਢੋ। ਹੁਣ ਤੇ ਫਿਰ ਵੀ ਪਾਣੀ ਨਿਕਲਿਆ ਆ, ਬੜਾ ਬਚਾਅ ਆ। ਜਦੋਂ ਪਾਣੀ ਨਹੀਂ ਹੁੰਦਾ, ਟੋਇਆ ਨਹੀਂ ਦਿਸਦਾ ਕਿਸੇ ਨੂੰ, ਉਹ ਸਿੱਧਾ ਟੋਏ ਦੇ ਵਿੱਚ ਡਿੱਗਦਾ ਵਾ ਬੰਦਾ ਤੇ ਉਹਨਾਂ ਦੇ ਲੱਗਦੀਆਂ ਸੱਟਾਂ। ਕੱਲ ਇੱਕ ਬੰਦੇ ਦੀ ਵਿਚਾਰੇ ਦੀ ਲੱਤ ਦੇ ਪਤਾ ਨਹੀਂ ਫ੍ਰੈਕਚਰ ਹੋਇਆ ਕੀ, ਉਹ ਵਿਚਾਰਾ ਲੰਗਾ ਕੇ ਚੱਲ ਗਿਆ ਇੱਥੋਂ, ਮੋਟਰਸਾਈਕਲ ਤੋਂ ਡਿੱਗਾ। ਇੱਕ ਬੈਟਰੀ ਵਾਲਾ ਰਿਕਸ਼ਾ ਪਲਟਿਆ ਤੇ ਉਹਦੀ ਵਿਚਾਰੀ ਦੀ ਬੀਬੀ ਦੀ ਉਹ ਬਾਂਹ ਟੁੱਟ ਗਈ ਵਿੱਚ ਹੀ ਉਹਦੀ, ਠੀਕ ਜੇ। ਤੇ ਤੁਹਾਨੂੰ ਆਹ ਕੈਮਰਾ ਲੱਗਾ ਇੱਥੇ, ਤੁਹਾਨੂੰ ਜੇ ਮ- ਕਹਿੰਦੇ ਤੇ ਮੌਕੇ ਤੇ ਵੀਡੀਓ ਵਿਖਾ ਦਿੰਨੇ ਆ ਜਿਹੜੀਆਂ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ ਇਹਦਾ, ਤੁਸੀਂ ਕੋਈ ਨਾ ਕੋਈ ਹੱਲ ਕੀਤਾ ਜਾਵੇ ਇਹਦਾ। ਕੋਈ ਨਹੀਂ ਇਹਦੇ ਇਸ ਬਾਰੇ ਕੋਈ ਆਵਾਜ਼ ਨਹੀਂ ਚੁੱਕਦਾ। ਹੋਰ ਲੋਕੀ ਨਿੱਕੇ ਮੋਟੇ ਕੰਮਾਂ ਪਿੱਛੇ ਤੁਰੇ ਫਿਰਦੇ ਆ, ਜਿਹੜਾ ਕੋਈ ਮੇਨ ਮੁੱਦਾ। ਇੰਨੇ ਜਾਮ 'ਚ ਜੇ ਕੋਈ ਐਂਬੂਲੈਂਸ ਲੰਘਣੀ ਹੋਵੇ ਭਾਜੀ, ਤੁਸੀਂ ਆਪ ਸੋਚੋ ਕਿੰਨਾ ਮੰਦਾ ਹਾਲ ਹੈ। ਇੱਥੋਂ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਤੱਕ ਜਾਮ ਲੱਗਾ, ਪਿੱਛੇ ਵੀ ਲੱਗਾ ਵਾ। ਕੋਈ ਆਵਾਜ਼ ਹੀ ਨਹੀਂ ਚੁੱਕਦਾ ਭਾਜੀ, ਕੋਈ ਸੁਣਦਾ ਹੀ ਨਹੀਂ ਗੱਲ ਕੋਈ। ਇੰਨਾ ਕੁਝ ਇੰਨਾ ਕਹਿ ਕਹਿ ਕੇ ਅੱਕ ਗਏ ਆ, ਵੀਡੀਓ ਵੀ ਪਾਈਆਂ ਕਈ ਲੋਕਾਂ ਨੂੰ ਅਸੀਂ ਇੱਥੇ ਦੀਆਂ, ਪਰ ਕੋਈ ਨਹੀਂ ਭਾਜੀ ਸੁਣਵਾਈ ਹੈਗੀ ਇੱਥੇ ਦੀ।
ਜੀ ਏਰੀਆ ਵਾ ਇਹ ਜਲੰਧਰ ਹਾਈਵੇ ਰੋਡ ਆ, ਜਲੰਧਰ ਨੂੰ ਜਾਂਦਾ ਗਾੜੀ, ਤਰਨਤਾਰਨ ਨੂੰ ਨਿਕਲਦਾ, ਠੀਕ ਹੈ ਜੀ। ਹਾਈਵੇ ਰੋਡ ਆ, ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ, ਠੀਕ ਆ। ਮੀਂਹ ਕਣੀ ਵਿੱਚ ਅਫਸਰ ਵੀ ਲੰਘਦੇ ਆ, ਪੁਲਿਸ ਵੀ ਲੰਘਦੀ ਆ, ਪ੍ਰਸ਼ਾਸਨ ਵੀ ਲੰਘਦਾ, ਪਰ ਕੋਈ ਇਹਦੇ ਵੱਲ ਧਿਆਨ ਨਹੀਂ ਦਿੰਦਾ, ਠੀਕ ਹੈ ਨਾ। ਇਹਦੇ ਵੱਲ ਧਿਆਨ ਦੇਵੇ ਕੋਈ। ਬੜਿਆ ਬੜੀਆਂ ਵੀਡੀਓ ਪਾ ਤੇ ਤੁਹਾਨੂੰ ਮੁੰਡੇ ਦੱਸਿਆ, ਸੀਸੀਟੀਵੀ ਕੈਮਰੇ ਉਹ ਕੱਢ ਕੇ ਦੇ ਸਕਦੇ ਆ, ਪਰ ਇਹਦਾ ਤਾਂ ਧਿਆਨ ਕੋਈ ਨਹੀਂ ਦਿੰਦਾ, ਠੀਕ ਹੈ ਨਾ। ਬਹੁਤ ਹੀ ਜ਼ਿਆਦਾ ਮੰਦਾ ਹਾਲ ਇੱਥੋਂ ਦਾ। ਸਾਡੀਆਂ ਦੁਕਾਨਾਂ ਤੱਕ ਪਾਣੀ ਚੱਲ ਜਾਂਦਾ ਜੋ ਗੱਡੀਆਂ ਵੱਜਦੀਆਂ ਆਣ ਕੇ ਵਿੱਚ ਟੋਇਆਂ ਦੇ। ਆਹ ਤਿੰਨ ਚਾਰ ਦਿਨ ਹੋ ਗਏ, ਮੁੰਡੇ ਦਾ ਮੋਬਾਈਲ ਡੇ ਪਿਆ, ਟੋਏ ਦੇ ਵੱਜਿਆ, ਮੋਬਾਈਲ ਖਰਾਬ ਹੋ ਗਿਆ ਉਹਦਾ।
ਅਸੀਂ ਇਸ ਵਕਤ ਜੀਟੀ ਰੋਡ ਦਬੁਰਜੀ ਵਿਖੇ ਮੌਜੂਦ ਹਾਂ, ਜਿੱਥੇ ਪਿਛਲੇ ਦੋ ਸਾਲਾਂ ਤੋਂ ਪੁਲ ਦਾ ਨਿਰਮਾਣ ਚੱਲ ਰਿਹਾ ਹੈ, ਪਰ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਪੁਲ ਤੇ ਹਜੇ ਬਣ ਨਹੀਂ ਰਿਹਾ, ਉਧਰ ਸਰਵਿਸ ਲੇਨ ਜਿਹੜੀਆਂ ਨੇ ਉਹ ਵੀ ਟੁੱਟ ਚੁੱਕੀਆਂ ਨੇ। ਇੱਥੋਂ ਰਾਜਨੇਤਾ ਵੀ ਲੰਘਦੇ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਲੰਘਦੇ ਨੇ, ਪਰ ਆਮ ਜਨਤਾ ਦੀ ਮੁਸ਼ਕਲ ਕੋਈ ਸੁਣਨ ਨੂੰ ਤਿਆਰ ਨਹੀਂ, ਕੋਈ ਹੱਲ ਕਰਨ ਨੂੰ ਤਿਆਰ ਨਹੀਂ। ਦਬੁਰਜੀ ਦੇ ਜਿਹੜੇ ਲੋਕ ਨੇ, ਜਿਹੜੇ ਯਾਤਰੀ ਇੱਥੋਂ ਆਉਂਦੇ ਨੇ, ਉਹ ਵੀ ਪਰੇਸ਼ਾਨ ਹੋ ਰਹੇ ਨੇ, ਪਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਸਾਰੇ ਆਪਣੇ ਕੰਮਾਂ ਦੇ ਵਿੱਚ ਲੱਗੇ ਹੋਏ ਨੇ। ਸੋ ਇਹਨਾਂ ਲੋਕਾਂ ਦੀ ਕੌਣ ਸੁਣਵਾਈ ਕਰੇਗਾ, ਇਹ ਸੋਚਣ ਵਾਲੀ ਗੱਲ ਹੈ ਤੇ ਕਦੋਂ ਇਸ ਦਾ ਹੱਲ ਕੀਤਾ ਜਾਵੇਗਾ? ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।